Brampton ਦੇ ਮਾਊਂਟਨ ਬੈਰੀ ਰੋਡ ਤੇ ਸਥਿਤ ਇੱਕ ਘਰ ਤੇ ਤੀਜੀ ਵਾਰ ਗੋਲੀਬਾਰੀ ਦੀ ਘਟਨਾ ਵਾਪਰੀ ਹੈ, ਜਿਸ ਦੀ ਪੀਲ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉਪਲਬਧ ਜਾਣਕਾਰੀ ਅਨੁਸਾਰ ਇਹ ਘਟਨਾ ਅੱਜ ਸਵੇਰੇ ਸਾਢੇ ਚਾਰ ਵਜੇ ਦੇ ਕਰੀਬ ਵਾਪਰੀ ਹੈ, ਜਿਸ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਗੋਲੀਬਾਰੀ ਕਾਰਨ ਘਰ ਦੀਆਂ ਖਿੜਕੀਆਂ ਟੁੱਟ ਗਈਆਂ ਅਤੇ ਅਗਲੇ ਦਰਵਾਜ਼ੇ ਵਿੱਚ ਛੇਕ ਹੋ ਗਏ। ਇਸ ਘਰ ਦੇ ਨੇੜੇ ਇੱਕ ਐਲੀਮੈਂਟਰੀ ਸਕੂਲ ਵੀ ਸਥਿਤ ਹੈ। ਆਂਢ ਗੁਆਂਢ ਨੇ ਇਸ ਘਟਨਾ ਬਾਰੇ ਸਾਨੂੰ ਦੱਸਿਆ।
ਸਾਨੂੰ ਅਸੀਂ ਉੱਪਰ ਬੈੱਡਰੂਮ 'ਚ ਸੁੱਤੇ ਹੋਏ ਸੀਗੇ ਤੇ ਉਸ ਲਈ ਗੋਲੀ ਚੱਲੀ। ਜਦੋਂ ਸਾਨੂੰ ਅਸੀਂ ਡਰ ਗਏ ਵੀ ਕੀ ਹੋਇਆ ਕੀ ਆ, ਵੀ ਯਕਦਮ ਇੰਨੀ ਆਵਾਜ਼ ਆਈ ਆ। ਤੇ ਅਸੀਂ ਫਿਰ ਜਾਣੀ ਕਿ ਤਿੰਨ ਚਾਰ ਮਿੰਟ ਬਾਅਦ ਹੀ ਪੁਲਿਸ ਆ ਗਈ ਆ। ਜਦੋਂ ਅਸੀਂ ਦੇਖਿਆ ਤਾਂ ਪੁਲਿਸ ਹੀ ਪੁਲਿਸ ਤੇ ਕਾਫੀ ਗੱਡੀਆਂ ਪੁਲਿਸ ਦੀਆਂ ਆ ਗਈਆਂ। ਤਾਂ ਇਸ ਕਰਕੇ ਡਰ ਤਾਂ ਅਸੀਂ ਫੀਲ ਕਰਦੇ ਹਾਂ। ਜੇ ਮੋਂਡੀ ਇੱਕ ਦੋ ਘਰ ਛੱਡ ਕੇ ਇਹ ਚੌਥਾ ਘਰ ਆ ਤੇ ਗੋਲੀਆਂ ਚੱਲਦੀਆਂ ਆ, ਸੇ ਅਨਸੇਫ ਤਾਂ ਅਸੀਂ ਫੀਲ ਕਰਦੇ ਹਾਂ।
ਮਾਰਨਿੰਗ ਮੇਰੇ ਵਾਈਫ ਜਾਂਦੇ ਆ ਜੀ ਬਾਈ ਬੱਸ, ਸੋ ਉਹਨਾਂ ਨੇ ਇੱਥੇ ਬਲੌਕ ਕੀਤਾ ਹੋਇਆ ਸੀ ਰੋਡ, ਪੁਲਿਸ ਖੜੀ ਸੀ ਕਾਫੀ ਜ਼ਿਆਦਾ ਤੇ ਸ਼ੀ ਕੇਮ ਡਾਊਨ ਤੇ ਉਹਨੇ ਮੈਨੂੰ ਦੱਸਿਆ ਵੀ ਐ ਚੱਕਰ ਆ। ਤਾਂ ਮੈਂ ਬਾਹਰ ਆਇਆ, ਮੈਂ ਦੇਖਿਆ ਕਿ ਕਾਫੀ ਪੁਲਿਸ ਖੜੀ ਸੀ।
ਇੱਥੇ ਪਿਛਲੇ ਸਾਲ ਤੀਹ ਨਵੰਬਰ ਨੂੰ ਅੱਧੀ ਰਾਤ ਨੂੰ ਪਹਿਲੀ ਵਾਰ ਗੋਲੀਬਾਰੀ ਹੋਈ। ਅਗਲੇ ਦਿਨ ਪੁਲਿਸ ਨੇ Brampton ਦੇ ਤਿੰਨ ਵਿਅਕਤੀਆਂ ਨੂੰ ਚਾਰਜ ਕੀਤਾ ਅਤੇ ਇੱਕ ਲੋਡਡ ਹਥਿਆਰ ਬਰਾਮਦ ਕੀਤਾ। ਫਿਰ ਦੋ ਜਨਵਰੀ ਨੂੰ ਇੱਕ ਹੋਰ ਗੋਲੀਬਾਰੀ ਦੀ ਘਟਨਾ ਸਵੇਰੇ ਨੌਂ ਵਜੇ ਦਿਨ ਦਿਹਾੜੇ ਵਾਪਰੀ, ਜਿਸ ਤੋਂ ਦੋ ਦਿਨ ਬਾਅਦ ਪੁਲਿਸ ਨੇ Brampton ਦੇ ਚਾਰ ਹੋਰ ਆਦਮੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਇੱਕ ਹੋਰ ਲੋਡ ਕੀਤੀ ਗਨ ਜ਼ਬਤ ਕੀਤੀ। ਪੁਲਿਸ ਮੁਤਾਬਕ ਇਹ ਨਿਸ਼ਾਨਾ ਬਣਾ ਕੇ ਕੀਤੀ ਵਾਰਦਾਤ ਜਾਪਦੀ ਹੈ।
We believe this is a targeted incident, and we believe there's more than one suspect. And in terms of the vehicle description, uh, we believe it's a white sedan. Um, our investigators, they are canvassing the area.
ਹਾਲ ਦੀ ਘੜੀ ਪੁਲਿਸ ਦਾ ਕਹਿਣਾ ਹੈ ਕਿ ਉਹ ਇਹ ਨਹੀਂ ਕਹਿ ਸਕਦੇ ਕਿ ਤਿੰਨ ਗੋਲੀਬਾਰੀ ਦੀਆਂ ਘਟਨਾਵਾਂ ਦਾ ਆਪਸ ਵਿੱਚ ਕੋਈ ਸਬੰਧ ਹੈ ਜਾਂ ਨਹੀਂ, ਪਰ ਇਹ ਚੱਲ ਰਹੀ ਜਾਂਚ ਦਾ ਹਿੱਸਾ ਹੈ। ਅਧਿਕਾਰੀ ਸਾਨੂੰ ਦੱਸਦੇ ਹਨ ਕਿ ਗੋਲੀ ਨਾਲ ਪ੍ਰਭਾਵਿਤ ਘਰ ਦੇ ਵਸਨੀਕ ਜਾਂਚ ਵਿੱਚ ਸਹਿਯੋਗ ਕਰ ਰਹੇ ਹਨ। ਇਸ ਘਟਨਾ ਤੋਂ ਬਾਅਦ ਖੇਤਰ ਵਿੱਚ ਰਹਿਣ ਵਾਲੇ ਲੋਕ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ।
ਕਾਫੀ ਲਾਈਕ ਥੱਲੇ ਚਲ ਗਿਆ ਇਸ ਚੀਜ਼ ਦਾ ਪੱਧਰ ਸੇਫਟੀ ਦਾ, ਤੇ ਲਾਈਕ ਆਪਾਂ ਸੁਣਦੇ ਹੀ ਆ ਵੀ ਰੋਜ਼ ਡੇਲੀ ਕਿਤੇ ਨਾ ਕਿਤੇ ਕੁਛ ਨਾ ਕੁਛ ਸਮਥਿੰਗ ਹੈਪਨਡ, ਹੈ ਨਾ? Because ਮੇਰੇ ਵਾਈਫ ਜਦੋਂ ਵੀ ਕੰਮ ਤੋਂ ਲੇਟ ਹੁੰਦੇ ਆ, ਸੋ ਮੈਂ ਉਹਨਾਂ ਨੂੰ ਪ੍ਰੈਫਰ ਹੀ ਨਹੀਂ ਕਰਦਾ ਕਿ ਉਹ ਬਾਈ ਬੱਸ ਆਉਣ, because ਆਪਾਂ ਨੂੰ ਪਤਾ ਹੀ ਹੈ ਕਿ ਸੇਫਟੀ ਆਪਣੀ ਫੈਮਿਲੀ ਦੀ ਸਭ ਤੋਂ ਲਾਈਕ ਮੇਨ ਪ੍ਰਾਇਓਰਟੀ ਹੈ, ਰਾਈਟ? ਸੋ ਮੈਂ ਹੀ ਜ਼ਿਆਦਾਤਰ ਆਪਣੀ ਵਾਈਫ ਨੂੰ ਪਿਕ ਐਂਡ ਡਰੋਪ ਕਰਦਾ ਵੀ ਲਾਈਕ not ਇਨ ਰਾਤ ਨੂੰ ਵੀ ਲਾਈਕ ਕੁਛ ਇਹੋ ਜਿਹਾ ਨਾ ਹੈਪਨ ਹੋਵੇ।
ਸਖਤੀ ਤਾਂ ਹੋਣੀ ਚਾਹੀਦੀ ਹੈ ਇਹਨਾਂ ਤੇ, ਜਿੰਨੀ ਬੰਦੇ ਮਤਲਬ ਸਖਤੀ ਹੋਵੇ ਤਾਂ ਹੀ ਲੋਕ ਡਰਨਗੇ। ਜੇ ਸਖਤੀ ਨਾ ਹੋਵੇ ਤਾਂ ਕਿੱਦਾਂ ਇਹ ਬੰਦੇ ਜਿਹੜੇ ਹੈਗੇ ਆ ਗੋਲੀਆਂ ਮਾਰ ਕੇ ਚੱਲ ਜਾਂਦੇ ਫਿਰ। ਹਾਂਜੀ।
ਫਿਲਹਾਲ ਇਸ ਘਟਨਾ ਦੀ ਜਾਂਚ ਜਾਰੀ ਹੈ। Sukhpal Singh Aulakh, Omni News, Brampton.